ਉਹ ਪਿੱਛੇ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਬੈਠੇ ਨੇ। ਵੀ ਹੋਰ ਵੀ ਮਹਾਂਪੁਰਸ਼ ਗੁਰਮੁਖ ਪਿਆਰੇ ਕਵੀਸ਼ਰੀ ਜੱਥਾ ਉਹ ਪਿੱਛੇ ਆਪ ਜੀ ਦੇ ਦਰਸ਼ਨ ਕਰਨ ਵਾਸਤੇ ਬੈਠੇ ਨੇ। ਅਗਲਾ ਸਮਾਂ ਹੁਣ ਉਹ ਗੁਰਮੁਖ ਪਿਆਰੇ ਲਾਉਣਗੇ। ਕੀਰਤਨ ਕਰਦਿਆਂ ਹੋਈਆਂ ਭੁੱਲਾਂ ਬਖਸ਼ ਲੈਣੀਆਂ। ਸਤਕਾਰ ਸਤਿਗੁਰੂ ਫਤਿਹ ਦੀ ਸਾਂਝ ਬਖਸ਼ੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ।
ਵਾਹਿਗੁਰੂ। ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ। ਵਾਹਿਗੁਰੂ ਜੀ, ਵਾਹਿਗੁਰੂ ਜੀ। ਸੰਤ ਸਰਣ ਜੋ ਜਨ ਪਰੈ, ਸੋ ਜਨ ਉਦਰਨਹਾਰ। ਸੰਤ ਕੀ ਨਿੰਦਾ ਨਾਨਕਾ ਬਾਰ ਬਾਰ ਅਵਤਾਰ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰ ਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ।
ਹਰ ਹਰ ਨਾਮ ਜਪੰਦਿਆਂ ਕਛ ਨ ਕੇ ਜਮਕਾਲ।
ਨਾਨਕ ਮਨ ਤਨ ਸੁਖੀ ਹੋਵੇ, ਅੰਤੇ ਮਿਲੇ ਗੋਪਾਲ।
ਪਿੰਡ ਗੁਜਰਾਂ ਵਾਲੇ ਦਾ ਮਾਤਾ ਧਰਮ ਕੌਰ ਦਾ ਜਾਇਆ, ਸਿੱਖ ਕੌਮ ਦਾ ਨਾਇਕ ਸੀ ਜੋ ਵੀ ਮਰਦ ਸੂਰਮਾ ਆਇਆ।
ਇਹ ਦੁਨੀਆ ਭੁੱਲੂ ਨਾ ਅਣਖੀ ਯੋਧੇ ਦੀ ਕੁਰਬਾਨੀ, ਨਲੂਏ ਜਿਹੇ ਸ਼ੇਰਾਂ ਤੋਂ ਅੱਜ ਵੀ ਡਰਦੇ ਨੇ ਅਫਗਾਨੀ। ਨਲੂਏ ਜਿਹੇ ਸ਼ੇਰਾਂ ਤੋਂ ਅੱਜ ਵੀ ਡਰਦੇ ਨੇ ਅਫਗਾਨੀ।
ਜੀ ਪਿੰਡ ਗੁਜਰਾਂ ਵਾਲੇ ਦਾ ਮਾਤਾ ਧਰਮ ਕੌਰ ਦਾ ਜਾਇਆ, ਸਿੱਖ ਕੌਮ ਦਾ ਨਾਇਕ ਸੀ ਜੋ ਵੀ ਮਰਦ ਸੂਰਮਾ ਆਇਆ।
ਇਹ ਦੁਨੀਆ ਭੁੱਲੋ ਨਾ ਅਣਖੀ ਯੋਧੇ ਦੀ ਕੁਰਬਾਨੀ, ਉਹ ਨਲੂਏ ਜਿਹੇ ਸ਼ੇਰਾਂ ਤੋਂ ਅੱਜ ਵੀ ਡਰਦੇ ਨੇ ਅਫਗਾਨੀ। ਉਹ ਨਲੂਏ ਜਿਹੇ ਸ਼ੇਰਾਂ ਤੋਂ ਅੱਜ ਵੀ ਡਰਦੇ ਨੇ ਅਫਗਾਨੀ।
ਕਾਬਲ ਦੀਆਂ ਫੌਜਾਂ ਨੂੰ ਬਾਜੜ ਮਰਦ ਸ਼ੇਰ ਨੇ ਪਾਈ, ਜੀ ਬਾਜੜ ਕਾਬਲ ਦੀਆਂ ਫੌਜਾਂ ਨੂੰ ਬਾਜੜ ਮਰਦ ਸ਼ੇਰ ਨੇ ਪਾਈ, ਵਿੱਚ ਜੰਗ ਮੈਦਾਨਾਂ ਦੇ ਮਰਦਾਂ ਵਾਲੀ ਰੱਖ ਵਿਖਾਈ।
ਨਾ ਡਰਦੇ ਫੌਜਾਂ ਤੋਂ ਜਿਹੜੇ ਆਸਰਾ ਤੇ ਦਾਨੀ, ਉਹ ਨਲੂਏ ਜਿਹੇ ਸ਼ੇਰਾਂ ਤੋਂ ਅੱਜ ਵੀ ਡਰਦੇ ਨੇ ਅਫਗਾਨੀ। ਨਲੂਏ ਜਿਹੇ ਸ਼ੇਰਾਂ ਤੋਂ ਅੱਜ ਵੀ ਡਰਦੇ ਨੇ ਅਫਗਾਨੀ।
ਦਰਿਆ ਖੈਬਰ ਰਾਹਾਂ ਦੇ ਦਰਿਆ ਦਰਿਆ ਖੈਬਰ ਰਾਹਾਂ ਦੇ ਨਾਕਾ ਹਰੀ ਸਿੰਘ ਨੇ ਆਇਆ, ਦਰਿਆ ਖੈਬਰ ਰਾਹਾਂ ਦੇ ਨਾਕਾ ਹਰੀ ਸਿੰਘ ਨੇ ਲਾਇਆ, ਜਾ ਪਹੁੰਚਾ ਨਰਕਾਂ ਨੂੰ ਜੋ ਵੀ ਭਾਰਤ ਦੇ ਵੱਲ ਆਇਆ।
ਠੱਲ ਪਾਈ ਦੁਸ਼ਮਣ ਨੂੰ ਜਿਹੜੇ ਕਰਦੇ ਸੀ ਮਨਮਾਨੀ, ਉਹ ਨਲੂਏ ਜਿਹੇ ਸ਼ੇਰਾਂ ਤੋਂ ਅੱਜ ਵੀ ਡਰਦੇ ਨੇ ਅਫਗਾਨੀ। ਉਹ ਨਲੂਏ ਜਿਹੇ ਸ਼ੇਰਾਂ ਤੋਂ ਅੱਜ ਵੀ ਡਰਦੇ ਨੇ ਅਫਗਾਨੀ।
ਓ ਬੜੀ ਦਹਿਸ਼ਤ ਯੋਧੇ ਸੀ ਹੋ, ਓ ਬੜੀ ਦਹਿਸ਼ਤ ਯੋਧੇ ਦੀ ਬਣ ਗਏ ਵੈਰੀ ਦਲ ਲਈ ਹੋਊਆ, ਕਈ ਜਾਨ ਬਚਾਉਂਦੇ ਸੀ ਜੀ ਗਈ ਜਾਨ ਬਚਾਉਂਦੇ ਸੀ, ਕੋਈ ਆ ਨਾ ਜਾਵੇ ਨਲੂਆ।
ਓ ਤੂੰ ਸੌਂ ਜਾ ਪੁੱਤਰਾ ਵੇ, ਅੱਜ ਵੀ ਆਖੇ ਪਈ ਜਨਾਨੀ। ਓ ਨਲੂਏ ਚ ਸ਼ੇਰਾਂ ਤੋਂ ਅੱਜ ਵੀ ਡਰਦੇ ਨੇ ਅਫਗਾਨੀ। ਓ ਨਲੂਏ ਚ ਸ਼ੇਰਾਂ ਤੋਂ ਅੱਜ ਵੀ ਡਰਦੇ ਨੇ ਅਫਗਾਨੀ।
ਕਰ ਕਬਜ਼ਾ ਹਾਲ ਦੇ ਜੀ, ਕਰ ਕਰ ਕਬਜ਼ਾ ਦੁਸ਼ਮਣ ਤੇ, ਖਾਲਸਾ ਰਾਜ ਦੀ ਹੱਦ ਵਧਾਈ। ਜਮਰੋਦ ਕਿਲੇ ਵਰਗੇ ਬਹੁਤੀ ਪਰਦ ਕਿਲੇ ਗਵਾਹੀ।
ਓ ਸਿੱਖ ਰਾਜ ਬਣਾ ਦਿੱਤਾ ਕਰਤੀ ਜਗ ਤੇ ਕਾਇਮ ਨਿਸ਼ਾਨੀ। ਓ ਨਲੂਏ ਚ ਸ਼ੇਰਾਂ ਤੋਂ ਅੱਜ ਵੀ ਡਰਦੇ ਨੇ ਅਫਗਾਨੀ। ਓ ਨਲੂਏ ਚ ਸ਼ੇਰਾਂ ਤੋਂ ਅੱਜ ਵੀ ਡਰਦੇ ਨੇ ਅਫਗਾਨੀ।
ਲੈ ਪਾਰੀ ਫੌਜਾਂ ਨੂੰ ਸੰਮੀ ਖਾਨ ਆਇਆ ਚੜ ਕੇ, ਲੈ ਪਾਰੀ ਫੌਜਾਂ ਨੂੰ ਸੰਮੀ ਖਾਨ ਆ ਗਿਆ ਚੜ ਕੇ, ਪਈ ਬਾਜਣ ਫੌਜਾਂ ਨੂੰ ਮਰਦਾਂ ਉਹ ਵਾਂਗ ਜੀਤਿਆਂ ਲੜ ਕੇ।
ਓ ਤੂੰ ਚਕਨਾ ਚੂਰ ਹੋਏ ਜਿਹੜੇ ਬਹੁਤੇ ਸੀ ਅਭਿਮਾਨੀ। ਓ ਤੂੰ ਚਕਨਾ ਚੂਰ ਹੋਏ ਜਿਹੜੇ ਬਹੁਤੇ ਸੀ ਅਭਿਮਾਨੀ। ਓ ਨਲੂਏ ਚ ਸ਼ੇਰਾਂ ਤੋਂ ਅੱਜ ਵੀ ਡਰਦੇ ਨੇ ਅਫਗਾਨੀ। ਓ ਨਲੂਏ ਚ ਸ਼ੇਰਾਂ ਤੋਂ ਅੱਜ ਵੀ ਡਰਦੇ ਨੇ ਅਫਗਾਨੀ।
ਜੀ ਇਸ ਧਰਮੀ ਯੋਧੇ ਦੀ ਹੋ ਇਸ ਧਰਮੀ ਯੋਧੇ ਦੀ ਲਿਖਣੀ ਕੀ ਹੈ ਕੁਰਬਾਨੀ। ਇਸ ਧਰਮੀ ਯੋਧੇ ਦੀ, ਇਸ ਅਣਖੀ ਦੁੱਲੇ ਦੀ ਸੋਭਾ ਇਸ ਦੁਨੀਆ ਵਿੱਚ ਗਾਉਣੀ।
ਓ ਕੁਲਦੀਪ ਰੰਗੜੀ ਦਾ ਕਹਿੰਦਾ ਲਿਖ ਕੇ ਛੰਦ ਜ਼ਬਾਨੀ। ਓ ਨਲੂਏ ਚ ਸ਼ੇਰਾਂ ਤੋਂ ਅੱਜ ਵੀ ਡਰਦੇ ਨੇ ਅਫਗਾਨੀ। ਓ ਨਲੂਏ ਚ ਸ਼ੇਰਾਂ ਤੋਂ ਅੱਜ ਵੀ ਡਰਦੇ ਨੇ ਅਫਗਾਨੀ।
ਨਲੂਏ ਜੇ ਸ਼ੇਰਾਂ ਤੋਂ ਅੱਜ ਵੀ।